ਪ੍ਰੀਤ, ਆ ਜਾ ਜਲਦੀ।
ਹਾਂਜੀ, ਬਸ ਨਿਬੜ ਗਿਆ। ਮੈਂ ਭਾਂਡੇ ਵਗੈਰਾ ਸਾਰੇ ਮਾਂਜਤੇ ਜਿੰਨੇ ਵੀ ਹੋਏ ਸੀਗੇ ਬੇਸਣ ਬੂਸਣ ਵਾਲੇ।
ਆਹੋ ਚੱਲ ਨਾਲ ਨਾਲ ਮਾਂਜ ਹੋ ਗਏ, ਵਧੀਆ ਹੋ ਗਿਆ, ਨਹੀਂ ਤਾਂ ਇੱਥੇ ਫਸੀਆਂ ਰਹਿੰਦੀਆਂ। ਅਗਲੀਆਂ ਨੇ ਤਾਂ ਹੁਕਮ ਲਾਤਾ, ਸਵੇਰ ਦੀਆਂ ਪਹਿਲਾਂ ਰੋਟੀਆਂ ਸਬਜ਼ੀਆਂ ਨੂੰ ਫਸੀਆਂ ਆ ਦੋਨੋਂ ਜਣੀਆਂ, ਮੁੜ ਕੇ ਹੁਣ ਪਕੌੜਿਆਂ ਨੂੰ ਫਸ ਗਈਆਂ।
ਤੇ ਹੋਰ ਕੀ ਆ।
ਉਹਨਾਂ ਨੂੰ ਕਾਹਦਾ ਆ ਆ ਕੇ ਚੁੱਪ
ਨਹੀਂ, ਅਗਰ ਚਲੋ ਖਾਣੇ ਵੀ ਸੀਗੇ ਪਕੌੜੇ, ਸਾਨੂੰ ਪਹਿਲਾਂ ਦੱਸ ਦਿੰਦੇ।
ਏਦਾਂ
ਅਸੀਂ ਸਵੇਰ ਦੇ ਦੋ ਦੋ ਤਿੰਨ ਤਿੰਨ ਸਬਜ਼ੀਆਂ ਬਣਾਉਣ ਲੱਗੇ ਆ, ਸਾਰਾ ਕੁਝ ਤਿਆਰ ਕਰਕੇ ਰੱਖਿਆ, ਰੋਟੀ ਬਣਾ ਲਈ ਤੇ ਹੁਣ ਕਹਿਣ ਲੱਗੇ ਅਸੀਂ ਪਕੌੜੇ ਖਾਣੇ ਆ। ਇਹ ਕੋਈ ਗੱਲ ਹੁੰਦੀ ਹੈ? ਜਾਣ ਕੇ ਜਿੱਦਾਂ ਲੈਂਦੀਆਂ ਆ।
ਕਦੀ ਦੇਖ ਲੈ ਏਦਾਂ ਕਿਹਾ ਵੀ ਅਸੀਂ ਆਈਆਂ ਆ ਵੀ ਚੱਲ ਉਹ ਵੀ ਲੱਗੀਆਂ ਗਰਮੀ ਦੇ ਵਿੱਚ, ਕੁੜੀ ਨੂੰ ਲੈ ਕੇ ਨਾਲ ਲੱਗੀ, ਅਸੀਂ ਨਾਲ ਹੋ ਕੇ ਕੰਮ ਕਰਾ ਲਈ ਜੇ ਅਸੀਂ ਖਾਣਾ ਹੀ ਆ ਤਾਂ।
ਉਹਨਾਂ ਨੇ ਕੀ ਕਰਨਾ ਜੇ ਪਾਪਾ ਹੀ ਉਦਾਂ ਦੇ ਆ ਨਾਲ।
ਤੇ ਘਰ ਦੀਆਂ ਕੁੜੀਆਂ ਹੀ ਆ, ਅਸੀਂ ਜਾਈਦਾ ਆ ਨਾਲ ਜਾ ਕੇ ਸਾਰੇ ਕੰਮ ਕਰਵਾ ਦਈਦੇ ਆ ਝੱਟ। ਅਸੀਂ ਕਦੀ ਨੀ ਏਦਾਂ ਜਾ ਕੇ ਬੈਠੀਆਂ ਹੈਗੀਆਂ।
ਚਲੋ ਕਰਨ ਦਾ ਵੀ ਕੀ ਕੁਛ ਨਹੀਂ ਹੁੰਦਾ ਹੈਗਾ, ਚਲੋ ਬੰਦਾ ਕਰ ਵੀ ਲੈਂਦਾ, ਅਗਰ ਨਾ ਵਧੀਆ ਤਰੀਕੇ ਨਾਲ ਕਰਨ ਫਿਰ ਬੰਦਾ ਖੁਸ਼ੀ-ਖੁਸ਼ੀ ਕੰਮ ਵੀ ਕਰ ਲੈਂਦਾ ਆ।
ਹਾਂ ਉਹੀ ਤਾਂ ਹੈਗਾ ਆ।
ਅਗਰ ਮੋਹਰੇ ਸੜੂ ਸੜੂ ਕਰੀ ਜਾਣੀ ਆ, ਉੱਪਰੋਂ ਜਿੱਦਾਂ ਲੈਣੀ ਆ ਹਰ ਇੱਕ ਚੀਜ਼ ਦੇ ਵਿੱਚ, ਤੇ ਫਿਰ ਕਿੱਦਾਂ ਚਿੱਤ ਕਰੂਗਾ?
ਹੁਣ ਰਾਤ ਰਹਿਣਾ ਆ ਕਹਿੰਦੀਆਂ।
ਚਲੋ
ਹੁਣ ਆਪਾਂ ਏਦਾਂ ਖਾਣਾ, ਜਿਹੜੀਆਂ ਸਬਜ਼ੀਆਂ ਫਰਿੱਜ 'ਚ ਰੱਖਤੀਆਂ ਨਾ ਡੋਂਗਿਆਂ 'ਚ ਪਾ ਕੇ,
ਤੇ ਤਾਜ਼ੀਆਂ ਉਹੀ ਖਵਾ ਦੇਣੀਆਂ ਰਾਤ ਨੂੰ।
ਹੋਰ ਕੀ ਅਸੀਂ ਹੁਣ ਬਣਾਉਣੀ ਆ। ਚਿਮਨੀ ਬੰਦ ਕਰ ਦੇ।
ਤੁਸੀਂ ਉਹ ਕਰੋ, ਇਹ ਆਹ ਤੁਸੀਂ ਪਾ ਦਿਓ ਚਾਹ, ਮੈਂ ਪਕੌੜੇ ਰੱਖ ਲੈਂਦੀ ਹਾਂ ਥੱਲੇ।
ਚੱਲ ਤੂੰ ਏਦਾਂ ਕਰ, ਆ ਰੱਖਿਆ ਜਾਨੂੰ ਪਕੌੜੇ ਤੇ ਪਲੇਟਾਂ ਰੱਖਿਆ, ਸੌਸ ਲੈ ਜਾ, ਲੈ ਸੌਸ ਰੱਖਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਕਿੱਦਾਂ ਮੱਥੇ ਵੱਟ ਪਾਇਆ ਹੈ ਮਾਂ ਵਾਂਗੂ।
ਮਾਂ ਨੇ ਜਿੱਦਾਂ ਸਿਖਾ ਲੈਣਾ ਉਦਾਂ ਹੀ ਸਿੱਖਣਾ।
ਪੂਜਾ ਮੈਂ ਕੁਛ ਨਹੀਂ ਸਿਖਾਇਆ, ਤੁਸੀਂ ਨਾ ਪਕੌੜੇ ਖਾ ਲਓ, ਬੋਲੋ ਨਾ ਤੁਸੀਂ।
ਚੰਗੀ ਤਰ੍ਹਾਂ ਮਿਲ ਵੀ ਲਈਦਾ ਹੁੰਦਾ ਭੂਈਆਂ ਨੂੰ।
ਉਹ ਮੈਂ ਕੀ ਸਿਖਾਉਣਾ ਦੱਸ ਨਿਆਣੇ ਨੂੰ।
ਏਦਾਂ ਸਤਿ ਸ੍ਰੀ ਅਕਾਲ ਥੋੜੋ ਕਰੀਦੀ ਹੁੰਦੀ ਆ ਭੂਈ ਨੂੰ, ਚੰਗੀ ਤਰ੍ਹਾਂ ਬੁਲਾਈਦਾ ਹੁੰਦਾ ਆ ਕੇ।
ਕੁਛ ਖਾਇਆ ਕਰੋ,
ਨਾਨਕਿਆਂ ਨੂੰ ਏਦਾਂ ਮਿਲਦੀ ਹੁੰਦੀ ਆ।
ਮੈਂ ਤੁਹਾਨੂੰ ਕੀ ਕਿਹਾ, ਬੜਾ ਸੋਹਣਾ ਤਾਂ ਤੁਹਾਨੂੰ ਮੈਂ ਮਿਲੀ ਆ।
ਬੜਾ ਸੋਹਣਾ ਮਿਲੀ ਆ।
ਪਾਣੀ ਲਿਆਵਾਂ ਪਕੌੜੇ ਖਾਣੇ ਤੇ ਨਾਲ ਚਾਹ ਨਾ।
ਪਾਣੀ ਪੀਣਾ ਹੀ ਆ ਨਾਲ ਪਕੌੜਿਆਂ ਦੇ।
ਪਹਿਲਾਂ ਤਾਂ ਮੱਥੇ ਮਾਰਿਆ ਵੀ ਕੋਲਡ ਡਰਿੰਕ ਲਿਆ ਕੇ ਰੱਖ ਲੈਣੀ ਸੀ।
ਅਸੀਂ
ਉਹ ਤੁਹਾਡੇ ਭਰਾ ਨੇ ਲਿਆਣੀ ਸੀਗੀ, ਮੈਂ ਨਹੀਂ ਸੀ ਲੈ ਕੇ ਆਉਣੀ।
ਚੱਲ ਉਹ ਤਾਂ ਮੈਨੂੰ ਅੱਜ ਚੇਤਾ ਭੁੱਲ ਗਿਆ।
ਕੋਈ ਨਹੀਂ, ਸਾਨੂੰ ਭਾਜੀ ਬਥੇਰਾ ਪਿਲਾ ਦਿੰਦਾ ਆ, ਉਹ ਤਾਂ ਮੈਂ ਉਦਾਂ ਕਹਿੰਨੀ ਆ। ਦੇਖ ਲੈ ਭਾਜੀ, ਕੁੜੀ ਨੇ ਵੀ ਨਹੀਂ ਸਾਨੂੰ ਸਿੱਧੇ ਮੂੰਹ ਬੁਲਾਇਆ।
ਜਿੱਦਾਂ ਜਿੱਦਾਂ ਮਾਂ ਨੇ ਸਿਖਾਉਣਾ ਉਦਾਂ ਹੀ ਕਰਨੀ ਹੈ।
ਕਿੱਦਾਂ ਬੋਲਣ ਲਾਈਓ ਆ ਕੁੜੀ ਮੂਹਰੇ।
ਜਦੋਂ ਕਿਤੇ ਮਾਮੂ ਦਾ ਫੋਨ ਆ ਜਾਵੇ, ਮਾਮੂ ਮੇਰਾ ਮਾਮੂ, ਫੇਰ ਮਾਮੂ ਮਾਮੂ ਕਰਦੀਆਂ।
ਦੱਸ,
ਭੂਆ ਦੇਖ ਕੇ ਬਿਮਾਰੀ ਪੈ ਜਾਂਦੀ ਇਹਨਾਂ ਨੂੰ।
ਸਾਨੂੰ ਦੇਖ ਕੇ ਮਾਵਾਂ ਧੀਆਂ ਖਿਜੇ ਹੀ ਗਈਆਂ, ਮੱਥੇ ਵੱਟ ਪਾ ਲਏ ਦੋਨਾਂ ਨੇ।
ਤਾਂ ਹੋਰ ਕੀ ਹੈ,
ਜਦੋਂ ਆਪਣਿਆਂ ਦੇ ਉਦੋਂ ਮੱਥੇ ਵੱਟ ਪਾ ਕੇ ਦੇਖੇ ਤਾਂ ਫਿਰ ਉਹਨਾਂ ਨੂੰ ਕਿੱਦਾਂ ਦਾ
ਉਦੋਂ ਨਹੀਂ ਪੈਂਦਾ ਨਾ, ਉਦੋਂ ਨਹੀਂ ਪੈਣਾ। ਲੈ ਪਾਣੀ।
ਲਓ ਪਾਣੀ।
ਤੁਸੀਂ, ਮੈਂ ਕਹਿੰਦੀ ਆ ਪਹਿਲਾਂ Rakhdi ਬੰਨ ਲੈਂਦੇ ਸੁੱਚੇ ਨੂੰ।
ਵੱਜ ਜਾਊਗੀ Rakhdi, Rakhdi ਨੱਠੀ ਜਾਂਦੀ ਆ। ਤੂੰ ਪਤਾ ਨਹੀਂ ਕਿਹੜੀ ਕਾਹਲੀ ਨੂੰ ਪਈ ਹੋ ਆ, ਦਬਦਾ ਵੀ ਫਟਾਫਟ Rakhdi ਬੰਨ੍ਹ ਦੇਣ।
ਤੁਸੀਂ ਜਾ
ਜਾਣਾ ਨਹੀਂ ਤਾਂ ਕਰਕੇ ਕਹਿੰਦੀ ਆ, ਤੁਸੀਂ ਸਮਝੋ ਗੱਲ ਨੂੰ ਭਾਜੀ।
ਤੁਸੀਂ ਲਓ ਪਕੌੜੇ ਖਾਓ। ਹਾਂ
ਅਸੀਂ ਰਾਤ ਰਹਿ ਕੇ ਜਾਣਾ ਆ, ਕੋਸ਼ਿਸ਼ ਨਾ ਕਰੋ ਸਾਨੂੰ ਛੇਤੀ ਭੇਜਣ ਦੀ।
ਉਹ ਦੱਸ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਨਾ ਰਵੋ ਰਾਤ, ਹੱਦ ਕਰਦੀਆਂ ਤੁਸੀਂ ਉਦਾਂ ਹੀ ਬਿਨਾਂ ਮਤਲਬ ਤੋਂ ਇਲਜ਼ਾਮ ਕਾਹਤੇ ਲਾਉਂਦੀਆਂ ਰਹਿੰਦੀਆਂ ਆ? ਮੈਂ ਜਦ ਦੀ ਪਕੌੜੇ ਕੱਢਦੀ, ਮੈਂ ਤਾਂ ਕਿਹਾ ਤੁਸੀਂ Rakhdi ਬੰਨ ਲਈ ਹੋਣੀ ਆ।
ਲੈ ਬੰਨ ਲਈ ਉੱਥੇ। ਆ ਦੋ ਦੋ ਡੱਬੇ ਕੀ ਕਰਨ ਦੀ ਜ਼ਰੂਰਤ ਸੀਗੀ?
ਕੋਈ ਨੀ, ਨਾਲੇ ਰਾਤ ਨੂੰ ਬੰਨਣੀ ਆ ਅਸੀਂ Rakhdi.
ਆ ਲੈ, ਆ ਦੋ ਡੱਬੇ ਕਾਹਤੇ ਲਿਆਂਦੇ ਆ?
ਭਾਜੀ ਚਲੋ ਕੋਈ ਨੀ, ਇਹ ਤਾਂ ਬਣਦਾ ਹੈ ਹੱਕ ਸਾਡਾ।
ਲੈ ਹੱਕ ਬਣਦਾ ਹੈ ਦੋ, ਇੱਕ ਇੱਕ ਥੋੜਾ ਸੀ। ਲੈ
ਫਿਰ ਕੀ ਹੋ ਗਿਆ ਭਾਜੀ, ਦੋ ਡੱਬੇ ਲਿਆਂਦੇ।
ਲੈ ਲੈ, ਆ ਪਤਾ ਨਹੀਂ ਕਿੰਨੇ ਕੁ ਚੁੱਕ ਲਈਆਂ
ਕੋਈ ਨੀ।
ਭਾਜੀ ਸਾਡੇ ਇੱਕੋ ਇੱਕ ਤਾਂ ਭਰਾ ਆ, ਜੇ ਉਹਦੇ ਲਈ ਨਾ ਕਰੀਏ ਤੇ ਫਿਰ ਹੋਰ ਕਿਹਦੇ
Rakhdi.
ਲੱਖਾਂ ਦਾ ਭਰਾ ਆ ਸਾਡਾ ਹੈ।
ਲਈ ਕਰਨਾ ਅਸੀਂ?
ਚਲੋ ਉਹ ਤਾਂ ਠੀਕ ਵਾ ਤੁਹਾਡਾ, ਬਹੁਤ ਵਧੀਆ, ਜਿਉਂਦੀਆਂ ਰਹੋ, ਖੁਸ਼ ਰਹੋ, ਪਰ ਇੱਕ ਇੱਕ ਪੁੱਤ ਲੈ ਆਈਦਾ ਹੁੰਦਾ ਆ।
ਨਹੀਂ ਭਾਜੀ,
ਚਲੋ ਉਹ ਲੱਭੋ ਪਕੌੜੇ ਖਾਓ ਫੇ। ਹੁਣ ਤੂੰ ਬਹਿ ਗਈ ਆ ਪਲੇਟਾਂ 'ਚ, ਪਾ ਦੇ ਪਕੌੜੇ ਕੁੜੀਆਂ ਨੂੰ।
ਨਾ ਭਾਜੀ ਕੋਈ ਨੀ, ਅਸੀਂ ਆਪੇ ਪਾ ਲੈਣੇ, ਐਨੀ ਅਕਲ ਕਿੱਥੋਂ ਆ?
ਨਹੀਂ ਥੱਕ ਗਈ ਬੈਠੀ।
ਉਹ ਨਹੀਂ,
ਹਾਂ ਨਹੀਂ,
ਸਾਨੂੰ ਦੇਖ ਗਈ
ਮੈਨੂੰ
ਰੱਖਿਓ ਡੋਂਗੇ 'ਚ, ਮੈਂ ਕਿਹਾ ਗਰਮ ਰਹੂਗੇ, ਤੁਸੀਂ ਜਿੰਨੇ ਖਾਣੇ ਚ ਲਈ ਚੱਲੋ।
ਕੁੜੀ। ਵਧੀਆ ਸੰਸਕਾਰ ਦੇ ਰਹੀ ਹੈ ਭਾਬੀ ਤੂੰ ਕੁੜੀ ਨੂੰ।
ਪੂਜਾ, ਮੈਂ ਤਾਂ ਵਧੀਆ ਦਿੰਦੀ ਆ, ਇਹ ਤੁਹਾਡੇ ਦਿਲ ਦਾ ਭੁਲੇਖਾ ਆ।
ਇਹਨੇ ਪੂਜਾ ਬਾਰੇ ਆਉਣ ਦੇਣਾ,
ਸਾਡੇ ਸਾਹਮਣੇ ਨੀ ਤੁਸੀਂ ਭਾਜੀ ਨੂੰ ਹਟਦੀਆਂ, ਬਾਅਦ ਚ ਕੀ ਕਰਦੀਆਂ ਹੋਊਗੀਆਂ? ਭਾਜੀ ਨੂੰ ਪਤਾ ਰੋਟੀ ਮਿਲਦੀ ਕਿ ਨਹੀਂ ਬਾਅਦ ਚ।
ਬਾਰੇ ਆਉਣ ਦੇਣਾ ਇਹਨਾਂ ਨੇ। ਏਦਾਂ ਹੀ ਇਹਨਾਂ ਨੇ ਮਾਮਾ ਧੀਆਂ ਨੇ ਦੋਨਾਂ ਨੇ ਬਸ ਬੋਲੀ ਜਾਣਾ।
ਹੱਦ ਕਰਦੇ ਦੇ ਲਾ।
ਤੁਸੀਂ ਥੱਕ ਕੇ ਬਹਿ ਜਾਓਗੇ, ਇਹਨਾਂ ਨੇ ਨਹੀਂ ਬੋਲਣੋਂ ਹਟਣਾ।
ਜਿੱਦਾਂ ਤੁਸੀਂ ਖੂਹ ਚ ਆਵਾਜ਼ ਮਾਰੋਗੇ ਨਾ, ਉਦਾਂ ਦੀ ਬਾਹਰ ਆਣੀ ਆ।
ਉਹ ਤੁਸੀਂ ਖਾਵੋ, ਤੁਸੀਂ ਨਾ ਮਗਰ ਦੇਖ ਕੇ ਚਾਹ ਪਕੌੜੇ ਕਾਹਨੂੰ ਠੰਡੇ ਕਰ ਲੈਣੇ ਆ, ਮੁੜ ਕੇ ਇਹਨੇ ਕਿਹੜਾ ਤੈਨੂੰ ਗਰਮ ਕਰਕੇ ਦੇ ਦੇਣੇ ਆ।
ਅਸੀਂ ਤੁਹਾਨੂੰ ਪਿਆਰ ਦੇ ਨਾਲ ਹੀ ਆ ਕੇ ਬੁਲਾਇਆ।
ਖਾਵੋ ਤੁਸੀਂ।
ਇਹ ਮੈਨੂੰ ਪਤਾ ਸਾਰਾ ਕਾਤੇ ਕਰਦੀਆਂ ਏਦਾਂ, ਇਹ ਕਹਿੰਦੀਆਂ ਨੇ ਫਟਾਫਟ ਖਾ ਕੇ ਜਾਣ।
ਹਾਂ ਜਾਨ ਹੋਰ ਕੀ ਆ।
ਅਸੀਂ ਨਹੀਂ ਅੱਜ ਜਾਣਾ, ਅਸੀਂ ਰਾਤ ਰਹਿਣਾ ਆ ਅੱਜ।
ਅਸੀਂ ਰਾਤ ਰਹਿ ਕੇ ਜਾਣੀ ਆ।
ਹਾਂ
ਹਾਂ, ਸਾਡੀ ਵੀ ਜਿੱਦ ਵਾ।
ਚਲ ਕੋਈ ਨਹੀਂ, ਰਹਿ।
ਜੇਦ ਵਾਲੀ ਕਿਹੜੀ ਗੱਲ ਆ, ਤੁਸੀਂ ਰਹੋ ਜਿੱਦਾਂ ਮਰਜ਼ੀ, ਭਾਵੇਂ 10 ਦਿਨ ਰਹੋ।
ਮੰਮੀ, ਚਲੋ ਤੁਸੀਂ ਇਹਨਾਂ ਨੇ ਰਾਤ ਰਹਿਣਾ ਆ, ਆਪਾਂ ਏਦਾਂ ਕਰਦੇ ਆ, ਪਹਿਲਾਂ ਮੈਂ ਕਹਿੰਦੀ ਸੀ ਮੈਂ ਰਹਿੰਦਾ ਨਹੀਂ, ਆਪਾਂ ਦੋਨੋਂ ਜਾਣੇ ਜਾ ਆਉਂਦੇ ਆ, ਜਾ ਕੇ ਮਾਮਾ ਜੀ ਦੀ Rakhdi ਬੰਨੀਏ।
ਨਹੀਂ ਤੁਸੀਂ ਕਿੱਦਾਂ ਚੱਲ ਜੂਗੀਆਂ ਮਾਮਾ ਧੀਆਂ ਦੋਨੇ?
ਦੇਖ ਲਾ,
ਦੇਖੋ ਤੇ ਦੇਖੋ, ਲੈ ਤੁਹਾਡਾ ਕੋਈ ਡਰ ਨਹੀਂ
ਅਸੀਂ ਆਈਆਂ ਆ ਤੁਹਾਡੇ ਕੋਲ ਨੂੰ।
ਤੇ ਅਸੀਂ ਆ ਹੀ ਜਾਣਾ ਅੱਜ, ਫਿਰ ਕੀ ਆ।
ਭਾਜੀ, ਤੁਹਾਡੀ ਭਾਜੀ ਕੋਈ ਕਦਰ ਨਹੀਂ ਇਸ ਘਰ ਦੇ ਵਿੱਚ।
ਪੂਜਾ, ਨਾ ਬੋਲੋ, ਕਾਹਤੇ ਲੜਦੀਆਂ? ਬਰਿਆਂ ਦੇ ਦਿਨ ਤੁਸੀਂ ਕਾਹਨੂੰ ਕਲੇਸ਼ ਕਰੀ ਜਾਂਦੀਆਂ? ਐਵੇਂ ਗੱਲ ਦਾ ਵਾਧਾ ਨਹੀਂ ਵਧਾਈਦਾ ਹੁੰਦਾ, ਦੱਸ।
ਨਹੀਂ ਕੁੜੀਆਂ ਇੱਥੇ ਤੇਰੇ ਕੋਲ ਰਹਿਣ ਆਈਆਂ ਤੇ ਤੂੰ ਚੁੱਕ ਕੇ ਮੂੰਹ ਤੁਰ ਪਵੇਂ ਮਾਪਿਆਂ ਦੇ ਨੂੰ।
ਉਹ ਅਸੀਂ ਤੇ ਜਗਈਆਂ ਘੰਟੇ ਚ ਜਾਣ ਜਾਣ ਤਾਂ ਕਰਨਾ ਆ ਅਸੀਂ, ਦੱਸ।
ਅਸੀਂ ਕੰਧਾਂ ਨਾਲ ਗੱਲਾਂ ਕਰਨੀਆਂ ਬਾਅਦ ਚ,
ਉਹ ਭਰਾ ਤੁਹਾਡਾ ਹੈਗਾ ਹੀ ਆ।
ਭਰਾ ਨੇ ਕੰਮ ਨਹੀਂ ਕਰਨੇ।
ਚਲੋ ਮੈਂ ਨਹੀਂ ਜਾਂਦੀ।
ਨਹੀਂ ਜੇ ਉੱਥੇ ਤੁਹਾਨੂੰ ਬੱਸ ਨਾ ਮਿਲੀ ਆਉਣ ਲੱਗੀਆਂ ਨੂੰ, ਫੇਰ ਤੁਸੀਂ ਕਹਿਣਾ ਸਾਨੂੰ ਬੱਸ ਨਹੀਂ ਮਿਲੀ, ਬਹਾਨਾ ਬਹੁਤ ਸੋਹਣਾ ਮਿਲ ਜਾਣਾ ਤੁਹਾਨੂੰ।
ਉਹ ਕੀ ਫਾਇਦਾ, ਅਸੀਂ ਉੱਥੇ ਵੀ ਕਰਕੇ ਆਈਏ ਤੇ ਗਾਹਾਂ ਇੱਥੇ ਵੀ ਕਰਕੇ ਖਾਈਏ।
ਚਲ ਕੋਈ ਨਹੀਂ, ਮੈਂ ਨਹੀਂ ਜਾਂਦੀ, ਮੈਂ ਨਹੀਂ ਬੰਨ੍ਹਦੀ। ਠੀਕ ਆ।
ਕਿਉਂ ਮੰਮੀ, ਤੁਸੀਂ ਜਾ ਕੇ ਆਵੋ। ਇਦਾਂ ਵੀ ਹੁੰਦਾ ਆ? ਤੁਹਾਨੂੰ ਉੱਥੇ ਮਾਮੂ ਡਿੱਕਣ ਡਏ ਹੋਣੇ ਆ।
ਮਾਮੂ ਦੀ ਜ਼ਿਆਦਾ ਲਾਡਲੀ, ਦੇਖ ਤਾਂ ਸਹੀ ਕੀ
ਬਹਿ ਕੇ ਬਹਿ ਕੇ
ਨਹੀਂ, ਨਾਨਕਿਆਂ ਦਾ ਜ਼ਿਆਦਾ ਫਿਕਰ ਆ, ਦਾਦਕਿਆਂ ਦਾ ਨਹੀਂ ਫਿਕਰ।
ਕਰਦੀ ਆ।
ਤੁਹਾਨੂੰ ਵੀ ਤਾਂ ਇੱਥੇ ਆਉਣ ਦਾ ਚਾਅ ਹੁੰਦਾ, ਤਾਂ ਮੰਮਾ ਨੂੰ ਵੀ ਜਾਣ ਦਾ ਚਾਅ ਆ ਕਿ ਮੈਂ ਵੀ ਜਾ ਕੇ ਆਪਣੇ ਭਰਾ ਦੇ ਰੱਖੜੀ ਬੰਨਾਂ। ਤੁਹਾਨੂੰ ਨਹੀਂ ਚਾਅ ਹੈਗਾ?
2 ਦਿਨ ਪਹਿਲਾਂ ਚੱਲ ਜਿਆ ਕਰੇ, ਪਤਾ ਹੀ ਆ ਆਉਣਾ ਆ ਕੁੜੀਆਂ ਨੇ।
ਕੱਲ ਮੰਮੀ ਨੇ ਕਿਹਾ ਤਾਂ ਪਾਪਾ ਨੇ ਕਲੇਸ਼ ਕੀਤਾ ਕਿ ਜਾ ਜਾਂਦਾ ਮੈਨੂੰ ਅੱਜ, ਕਿ ਜੇ ਕੱਲ ਨੂੰ ਉਹਨਾਂ ਨੇ ਆਉਣਾ ਆ ਤਾਂ।
ਕੁੜੀਏ ਕਲੇਸ਼ ਨਹੀਂ ਕੀਤਾ, ਵਧੀਆ ਹੋਇਆ ਜਿਹੜਾ ਰੋਕ ਲਿਆ, ਅਸੀਂ ਆਉਣਾ ਸੀ।
ਜੇ ਸਵੇਰ ਦੀ ਜਾਂਦੀ ਜੇ ਜਾਣਾ ਸੀ, ਪਤਾ ਵੀ ਸ਼ਾਮ ਨੂੰ ਹੀ ਆਣੀ ਆ ਅੱਗੇ ਵੀ ਉਹ ਨਾ ਰੋਟੀ ਸਬਜ਼ੀ ਬਣਾਉਂਦੀ,
ਚਲ ਬਸ ਕਰੋ Sunita, ਖਾ ਲਓ, ਚੁੱਪ ਕਰ ਪ੍ਰੀਤ, ਛੱਡ ਪਰੇ, ਆਪਾਂ ਜਾਣਾ ਹੀ ਨਹੀਂ, ਗੋਲੀ ਮਾਰ।
ਖਾ ਲਓ।
ਇਹਨਾਂ ਨਾਲ ਨਾ ਬੈਠੋ, ਆਓ ਤੁਸੀਂ
ਖਾ ਲਓ, ਖਾ ਲਓ ਤੁਸੀਂ। ਪ੍ਰੀਤ ਲਿਆ ਜਾ,
ਉੱਧਰ ਜਾ ਕੇ ਗੱਛੇ ਵੱਢਣੇ ਹੋਣੇ ਆ ਫੇ ਆਪ।
ਖਾ ਲਓ ਤੁਸੀਂ। ਮੈਂ
ਦੇਖ ਤਾਂ ਸਹੀ,
ਨਾ ਖਾਵੇ, ਜਾਣਦੇ ਨਹੀਂ ਖਾਂਦੀ ਤਾਂ
ਕਿੱਦਾਂ ਨਖਰੇ ਕਰਦੀ ਆ।
ਹਾਏ ਹਾਏ ਬਹੁਤ ਜ਼ਿਆਦਾ ਨਖਰੇ ਕਰਦੀ ਕੁੜੀ ਤਾਂ।
ਤੈਨੂੰ ਕੀ ਪਤਾ ਉੱਥੇ ਖਾ ਲੈ ਹੁਣੇ ਕੱਢਦੀਆਂ ਨਹੀਂ,
ਨਾ ਦੱਸ, ਹੱਦ ਕਰੀ ਜਾਂਦੇ ਤੁਸੀਂ।
ਉਦਾਂ ਨਹੀਂ ਆਈਆਂ ਘੰਟੇ ਬਾਅਦ।
ਭਾਜੀ ਇੰਨਾ ਨਾ ਸਿਰੇ ਚੜਾਵੋ ਤੁਸੀਂ ਕੁੜੀ ਨੂੰ,
ਅਸੀਂ ਝੂਠ ਮੀਠ ਕਰਨੀ
ਹਾਂ
ਭਾਬੀ ਤੂੰ ਸਿਰੇ ਚੜਾ ਰਹੀ ਆ।
ਸੀ ਕੱਢਦੀਆਂ ਨੇ ਖਾ ਲਓ।
ਕੱਲ ਨੂੰ ਵਿਆਹ ਵੀ ਕਰਨਾ ਔਖਾ ਹੋਊਗਾ ਸਹੁਰੇ ਜਾ ਕੇ ਭਾਜੀ।
ਹਾਂ, ਏਦਾਂ ਹੀ ਜ਼ਬਾਨਾਂ ਖੁੱਲੀਆਂ ਮਾਵਾਂ ਧੀਆਂ ਦੀਆਂ।
ਐਵੇਂ ਨਾ ਕਲੇਸ਼ ਕਰੀ ਜਾਓ, ਬਸ ਕਰੋ, ਮੇਰੇ ਤੋਂ ਕਲੇਸ਼ ਨਹੀਂ ਹੁੰਦਾ ਤੁਹਾਡੇ ਨਾਲ। ਹਰ ਸਾਲ ਤੁਹਾਡੀ ਆਹੀ ਬਹਿਸ ਹੁੰਦੀ ਆ। ਦੱਸੋ ਕਿਹੜਾ ਰੱਖੜੀਆਂ ਦਾ ਦਿਨ ਆ ਜਿੱਦਣ ਤੁਸੀਂ ਮੇਰੇ ਨਾਲ ਨਹੀਂ ਕਲੇਸ਼ ਕਰਦੀਆਂ? ਹਰ ਸਾਲ ਤੁਸੀਂ ਏਦਾਂ ਹੀ ਕਰਦੀਆਂ ਆ।
ਨਹੀਂ ਭਾਬੀ, ਤੁਹਾਨੂੰ ਵੀ ਪਤਾ ਹੀ ਆ ਹਰ ਸਾਲ ਏਦਾਂ ਕਰਦੇ, 2 ਦਿਨ ਪਹਿਲਾਂ ਜਾ ਕੇ ਰੱਖੜੀ ਬੰਨਿਆ ਆਇਆ ਕਰ ਫਿਰ।
ਚੱਲ ਮੈਂ ਜਾਣਾ ਹੀ ਨਹੀਂ, ਲੋੜ ਹੀ ਨਹੀਂ ਮੈਨੂੰ, ਮੈਂ ਬੰਨਣੀ
ਇਹ ਕਲੇਸ਼ ਕਿੱਦਾਂ ਹੋਊਗਾ
ਉਹ ਤੇਰੀ ਸਮਝ ਆ, ਜਾਣਾ ਨਹੀਂ ਜਾਣਾ, ਅਸੀਂ ਨਹੀਂ ਤੈਨੂੰ
ਨਹੀਂ ਰੱਖੜੀ।
ਜੇ
ਕਹਿੰਦੇ।
ਤੁਸੀਂ ਕਿਸੇ ਤਰ੍ਹਾਂ ਵੀ ਨਹੀਂ ਜੀਣ ਦੇਣਾ।
ਪਹਿਲਾਂ ਇੱਕ ਦਿਨ ਜਾਇਓ ਨਾ? ਨਹੀਂ, ਫੇਰ ਕਲੇਸ਼ ਕਿੱਦਾਂ ਹੋਊਗਾ ਤੁਹਾਡੇ ਨਾਲ? ਕਲੇਸ਼ ਕਿੱਦਾਂ ਹੋਊਗਾ ਜੇ ਇੱਕ ਦਿਨ ਪਹਿਲਾਂ ਜਾਇਆ ਹੋਵੇ?
ਤੁਸੀਂ ਕੱਲ ਮੈਨੂੰ ਜਾਣ ਦਿੱਤਾ? ਬੋਲੀ ਜਾਂਦੇ ਆ, ਜਾਣ ਦਿੱਤਾ ਤੁਸੀਂ ਮੈਨੂੰ ਕੱਲ?
ਜਾਣ ਨਹੀਂ ਦਿੱਤਾ। ਉਹ ਖਾਵੋ ਤੁਸੀਂ ਚੁੱਪ ਕਰਕੇ। ਇਹਨਾਂ ਦੇ ਨਾਲ ਤੁਸੀਂ ਜਿੱਤ ਸਕਦੀਆਂ ਬਹਿਸ ਕਰਕੇ?
ਤੁਸੀਂ ਸਾਹਮਣੇ ਭੈਣਾਂ ਦੇ ਕਿੱਦਾਂ ਸੱਚੇ ਹੋਣ ਲੱਗ ਪੈਂਦੇ ਆ ਹਮੇਸ਼ਾ।
ਜੇ ਹੋਣ ਲੱਗ ਪੈਂਦੇ ਆ।
ਭਾਬੀ ਸਾਨੂੰ ਪਤਾ ਆ ਸਾਰਾ, ਬਾਅਦ ਚ ਮਗਰੋਂ ਵੀ ਕੀ ਹੁੰਦਾ ਭਾਜੀ ਨਾਲ।
ਚੁੱਕ ਲਾ ਭਾਂਡੇ ਹੁਣ, ਉੱਠ ਜਾ, ਇਹਨੂੰ ਸਾਫ਼ ਕਰ ਲਵੀਂ, ਏਦਾਂ ਹੀ ਨਾ ਅੱਗ ਲਾ ਦੇ ਫਰਿੱਜ ਦੇ ਵਿੱਚ, ਸਾਫ਼ ਕਰ ਲਈ।
ਐਨੀ ਕਿੱਥੇ ਅਕਲ ਵਾ ਕਿ ਅਸੀਂ ਕਾਦੇ ਖਾਦੇ ਹੋ ਪਕੌੜੇ।
ਉਹ ਦੇਖੀ ਜਾਂਦੀ ਬੈਠੀ,
ਉਹ ਚੱਕ ਲੈਣੀ, ਚੱਕ ਲੈਣੀ
ਚੱਕ
ਉਹ ਕੁੜੀ ਵੀ
ਆ,
ਲੈਣੀ ਆ।
ਪਹਿਲੇ ਉੱਠ ਕੇ ਚਲ ਗਈ ਨਾ ਚੱਕਣ ਦੀ ਮਾਰੀ।
ਕੋਈ ਨੀ, ਮੈਂ ਲੈ ਜਾਊਂ,
ਇਹਨੂੰ ਕਰ ਲਈ ਸਾਫ਼ ਜ਼ਰੂਰ।
ਕਰ ਲਊਂਗੀ।
ਕੁੜੀ ਦਾ ਨਹੀਂ ਕਸੂਰ, ਕੁੜੀ ਦੀ ਮਾਂ ਦਾ ਕਸੂਰ ਆ। ਜਿੱਦਾਂ ਦੀ ਅਕਲ ਦੇਣੀ ਉਦਾਂ ਦੀ ਉਹਨੇ ਸਿੱਖਣੀ ਮੱਤ।
ਚੰਗੇ ਪਾਸੇ ਕੁੜੀ ਨੂੰ ਦੱਸਣਾ ਹੀ ਨਹੀਂ ਵੀ ਚੰਗੀ ਗੱਲ ਬੋਲਣਾ ਕਿੱਦਾਂ ਆਏਗਾ ਇਹਦੇ ਨਾਲ।
ਬੋਲਦੀ ਬਹੁਤ ਆ ਭਾਜੀ ਕੁੜੀ,
ਬਹੁਤ ਬੋਲਦੀ ਆ,
ਤੁਹਾਡਾ ਡਰ ਹੀ ਹੈ ਨਹੀਂ।
ਦੋਨੇ ਨਹੀਂ ਵਿੱਦਦੀਆਂ ਮੈਨੂੰ।
ਦੇ ਦਾ ਭਾਬੀ ਨੇ ਇੱਕ ਵਾਰ ਵੀ ਕਿਹਾ ਨਹੀਂ ਕਿ ਤੂੰ ਨਾ ਬੋਲ, ਤੇਰਾ ਵਿੱਚ ਬੋਲਣ ਦਾ ਮਤਲਬ ਨਹੀਂ ਬਣਦਾ।
ਹਾਂ
ਹੁਣ ਪੂਜਾ ਗੱਲ ਛੱਡ ਵੀ ਦੋ, ਜਿਹੜੀ ਗੱਲ ਹੋ ਗਈ ਆ।
ਚੱਲ ਤੂੰ ਭਾਂਡੇ ਚੁੱਕ।
ਚੱਲ Sunita ਹੱਥ ਪਹਿਲਾਂ
ਤੁਸੀਂ ਲੜਨ ਆਈਆਂ ਕਿ ਰੱਖੜੀ ਬੰਨਣ ਆਈਆਂ?
ਲੜਨ ਆਈਆਂ ਨਹੀਂ ਲੜਨ ਆਈਆਂ, ਚੱਲ
ਰੱਖੜੀ ਬੰਨੀ ਆ ਭਾਜੀ ਦੇ।
ਚੱਲ ਰੱਖੜੀ
ਆਹੋ, ਜਿਹੜਾ ਕੰਮ ਕਰਨ ਆਈਆਂ ਤੁਸੀਂ ਉਹ ਕਰੋ। ਤੁਸੀਂ ਤਾਂ ਪਤਾ ਨਹੀਂ ਸੋਚ ਕੇ ਆਉਂਦੀਆਂ ਵੀ ਅਸੀਂ ਲੜਨ ਆਏ ਆ ਜਾ ਕੇ।
ਅਸੀਂ ਨਹੀਂ ਸੋਚ ਕੇ ਆਉਂਦੇ, ਤੁਸੀਂ ਸੋਚਦੀਆਂ ਆ।
ਭਾਬੀ ਉਹ ਤੇਰੀ ਸੋਚਣੀ ਆ, ਸਾਡੀ ਸੋਚਣੀ ਨਹੀਂ ਹੈਗੀ।
ਚਲੋ ਵੀ ਕੁੜੀਓ, ਖੋਲੋ ਫਿਰ ਬੰਨ ਗਈ ਰੱਖੜੀ।
ਨਹੀਂ ਤਾਂ ਚੱਕ ਲੈ।
ਡੱਬਾ ਖੋਲ ਲਓ ਪਹਿਲਾਂ।
ਇੱਕੋ ਹੀ ਖੋਲ ਲੈਣੇ ਹਨਾ।
ਹੋਰ ਕੀ, ਬਾਅਦ ਵਿੱਚ
ਉਹ ਇਹਨੇ ਖੋਲਣਾ।
ਆਹੋ, ਇੱਕੋ
ਖੋਲ ਲੂਗੀ।
ਤੁਹਾਡੇ ਫੇਵਰਟ ਲੈ ਕੇ ਆਏ ਆ ਭਾਜੀ ਅਸੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਸਹੀ ਗੱਲ ਆ।
ਤੂੰ ਇਸ ਤਰ੍ਹਾਂ
ਹਾਂਜੀ, ਕਿਹੜਾ ਖਾਣਾ ਤੁਸੀਂ?
ਮੈਂ ਚਿੱਟੇ ਪਸੰਦ ਵਾ।
ਹਲੋ।
ਇੱਕ ਸੈਕਿੰਡ, ਲਓ ਤੁਸੀਂ ਵੀ।
ਨਹੀਂ, ਕੋਈ ਨਹੀਂ। ਆ ਖੁਸ਼ੀ ਵਾਲੇ ਟਾਈਮ ਤਾਂ ਖਾਣਾ ਚਾਹੀਦਾ ਸੀ।
ਹਾਂ, ਤੁਸੀਂ ਮੇਰੇ ਵੱਲੋਂ ਵੀ ਖਾ ਲਓ ਹੁਣ।
ਭਾਬੀ ਲੈ ਲਾ।
ਭਾਬੀ, ਲੈ ਲਓ ਤੁਸੀਂ ਵੀ।
ਨਹੀਂ, ਮੇਰਾ ਦਿਲ ਨਹੀਂ ਕਰਦਾ, ਮੈਂ ਬਾਅਦ ਚ ਖਾ ਲੂੰਗੀ।
ਚੱਲ
ਉਦੋਂ ਨਹੀਂ ਦਿਲ ਕਰਦਾ ਹੋਣਾ ਭਾਬੀ ਦਾ
ਤੂੰ
ਤੇਰੀ ਮਰਜ਼ੀ।
ਤਾਂ।
ਵੀ ਲੈ ਆ, ਹੁਣ ਸੜੀ ਕਾਹਦੇ ਪਈ ਆ?
ਲੈ ਦੱਸ, ਫੇਰ ਤੁਸੀਂ ਉਹੀ ਗੱਲਾਂ ਲੱਗ ਪਏ ਕਰਨ।
ਸਾਹਮਣੇ ਕੁੜੀਆਂ ਤੂੰ ਬੇਇੱਜ਼ਤੀ ਕਰੀ ਜਾਂਦੀ, ਤੈਨੂੰ ਬਾਰ-ਬਾਰ ਕਹੀ ਜਾਂਦੀ ਆ ਲੈ ਲੈ ਲੈ।
ਕੋਈ ਨਹੀਂ, ਮੈਂ ਲੈ ਲੂੰਗੀ ਬਾਅਦ 'ਚ।
ਭਾਬੀ ਖੁਸ਼ ਹੀ ਨਹੀਂ ਹੈਗੀ, ਜਦ ਦੇ ਅਸੀਂ ਆਏ ਏਦਾਂ ਹੀ ਮੂੰਹ ਬਣਾ ਕੇ ਬੈਠੀ ਆ। ਮਾੜੀ ਜੀ ਖੁਸ਼ ਹੋ ਜਿਆ ਕਰ।
ਨਹੀਂ ਪੂਜਾ, ਮੈਨੂੰ ਕੀ ਹੋਇਆ ਦੱਸ, ਮੈਂ ਖੁਸ਼ ਹੀ ਆ।
ਲੈ ਲਾ ਤੂੰ।
ਤੁਹਾਨੂੰ ਆਪਣੇ ਆਪ ਨੂੰ ਸ਼ਰਮ ਆਉਣ ਲੱਗ ਪੈਂਦੀ ਹੈ ਭਾਬੀ।
ਉਹ ਜੋ ਮੈਂ ਤੇ ਲਵੇਂ ਨਾ ਮੈਂ।
ਉਹ ਮੇਰਾ ਦਿਲ ਨਹੀਂ ਕਰਦਾ ਹੈਗਾ ਬਸ।
ਲੈ Sunita, 21,000 ਰੁਪਈਆ ਮੈਂ ਤੈਨੂੰ ਦਿੰਨਾ, 21,000 ਰੁਪਈਆ ਤੂੰ।
ਭਾਜੀ, ਥੋੜੇ ਕਰ ਦੇਣੇ ਸੀਗੇ।
ਇਹ ਕਿਹੜਾ ਜ਼ਿਆਦਾ ਹੈ ਪੁੱਤ? ਮੈਂ ਤਾਂ ਕੱਪੜੇ ਨਹੀਂ ਲਿਆਂਦੇ, ਮੈਂ ਕਿਹਾ ਤੁਸੀਂ ਆਪਣੀ ਮਨਮਰਜ਼ੀ ਨਾਲ ਕੱਪੜੇ ਲੈ ਲਿਓ। ਮੈਂ ਹੋਰ ਤਰ੍ਹਾਂ ਦੇ ਸੂਟ ਲੈ ਆਉਂਗਾ, ਇਹਨੇ ਮੇਰੇ ਨਾਲ ਤੁਰਨਾ ਨਹੀਂ ਸਕਾ, ਕਿਉਂਕਿ ਜਨਾਨੀ ਨੂੰ ਪਤਾ ਹੁੰਦਾ ਜਨਾਨੀਆਂ ਦੇ ਕੱਪੜੇ ਦਾ। ਇਹਨੇ ਨਾ ਉਹਨੂੰ ਕਰੇ ਕਰੀ ਜਾਣੇ ਸੀਗੇ, ਮੈਂ ਨਹੀਂ ਜਾਣਾ, ਆਪਣੀ ਮਰਜ਼ੀ ਨਾਲ ਲੈ ਜਾ।
ਭਾਬੀ ਨੇ ਕਾਹਨੂੰ ਜਾਣਾ ਆ ਸਾਡੇ ਵਾਸਤੇ ਸੂਟ ਲੈਣ?
ਉਹ ਤਾਂ ਹੈਗਾ ਆ। ਮੈਂ ਕਿਹਾ ਤੁਸੀਂ ਆਪਣੀ ਮਰਜ਼ੀ ਨਾਲ ਲੈ ਜਾਓ, ਆਪਣੀ ਮਰਜ਼ੀ ਨਾਲ ਲੈ ਆਓ।
ਭਾਜੀ, ਮੈਂ ਕਿਹਾ ਥੋੜੇ ਕਰ ਦੋ, ਫਿਰ ਭਾਬੀ ਨੇ ਹੌਂਕਾ ਲੈ ਜਾਣਾ।
ਲੈ ਦੱਸ, ਇਹ ਕਿੱਦਾਂ ਪੂਜਾ ਹੋਗਾ ਲੈ ਜੂਗੀ? ਮੇਰੇ ਪੈਸੇ ਆ, ਕਮਾਈ ਮੈਂ ਕਰਦਾ ਕਿ ਇਹ ਕਰਦੀ ਆ?
ਫਿਰ ਜਿਸ ਹਿਸਾਬ ਨਾਲ ਦੇਖਦੀ ਆ, ਫਿਰ ਔਖਾ ਹੋ ਜਾਣਾ।
ਉਹ ਆਦਤ ਤੋਂ ਮਜਬੂਰ ਆ।
ਪੂਜਾ, ਮੈਂ ਉੱਠ ਕੇ ਚੱਲ ਜਾਂਦੀ ਜੇ ਨਹੀਂ ਚੰਗੀ ਲੱਗਦੀ ਤੁਹਾਡੇ ਕੋਲ ਬੈਠੀ। ਜੇ ਮੈਂ ਉੱਧਰ ਚੱਲ ਜਾਂਦੀ ਫਿਰ ਤੁਸੀਂ ਉੱਦਾਂ ਕਹਿਣਾ ਸੀਗਾ ਵੀ ਸੜੀਓ ਆ, ਕੋਲ ਨਹੀਂ ਪੈਂਦੀ ਸਾਡੇ, ਹੱਦ ਕਰਦੀਆਂ ਆ ਤੁਸੀਂ ਤਾਂ।
ਤੁਸੀਂ ਲੈ ਲਓ, ਆਪਣੀ ਮਰਜ਼ੀ ਨਾਲ ਕੱਪੜੇ ਲੈ ਲਿਓ, ਇਹ ਕਿਹੜਾ ਜ਼ਿਆਦਾ ਹੈ? ਉਹ ਇਹਦੀ ਆਦਤ ਆ, ਹੁਣ ਆਦਤ ਮੈਂ ਤਾਂ ਪਾ ਗਿਆ, ਤੁਸੀਂ ਵੀ ਪਾ ਲਓ, ਤੁਹਾਨੂੰ ਪਤਾ ਤਾਂ ਹੈਗਾ ਹਰ ਵਾਰੀ ਇਦਾਂ ਹੀ ਕਰਦੀ ਹੈ ਇਹ।
ਭਾਬੀ ਹੁਣ ਬੈਠੀ ਆ, ਸ਼ਾਮ ਦੀ ਰੋਟੀ ਦੀ ਤਿਆਰੀ ਕਰ ਲਾ।
ਮੈਂ ਕਿਹਾ ਪੂਜਾ, ਸਬਜ਼ੀਆਂ ਬਣੀਆਂ ਪਈਆਂ ਆ।
ਅਸੀਂ ਬੇਈਆਂ ਨਹੀਂ ਖਾਣੀਆਂ ਹੈਗੀਆਂ ਸਬਜ਼ੀਆਂ, ਤਾਜ਼ੀਆਂ ਬਣਾ।
ਮੈਂ ਤਾਂ ਭਾਬੀ ਸ਼ਾਹੀ ਪਨੀਰ ਨਾਲ ਰੋਟੀ ਖਾਣੀ ਹੈ ਸ਼ਾਮ ਨੂੰ।
ਕਿ ਪੂਜਾ, ਇਹਨੂੰ ਕਿਤੇ ਬਣਾਉਣਾ ਆਉਣਾ ਆ? ਮੈਂ ਹੋਟਲ ਚੋਂ ਲੈ ਆਉਂਗਾ ਪੈਕਿੰਗ ਕਰਾ ਕੇ।
ਨਹੀਂ ਭਾਜੀ, ਇੰਨਾ ਚਿਰ ਹੋ ਗਿਆ ਇਹਨੂੰ ਕਿਚਨ ਦਾ ਕੰਮ ਕਰਦੀ ਨੂੰ, ਹਜੇ ਤੱਕ ਸ਼ਾਹੀ ਪਨੀਰ ਨਹੀਂ ਬਣਾਉਣਾ ਆਇਆ।
ਦਸਵੀਂ ਗੱਲ ਹਲਵਾਈਆਂ ਦੀ ਕੁੜੀ ਆ, ਇਹਨੂੰ ਕਿੱਥੋਂ ਬਣਾਉਣਾ ਆ ਜਾਣਾ ਨਾ।
ਨਾ ਉਹ ਤਾਂ ਭਾਜੀ ਨਿੱਕੇ ਜਿਹੇ 10 ਸਾਲਾਂ ਦੀ ਕੁੜੀ ਨੂੰ ਆ ਜਾਂਦਾ ਹੈ ਸ਼ਾਹੀ ਪਨੀਰ ਬਣਾਉਣਾ।
ਤੁਸੀਂ ਵੀ ਭਾਜੀ ਸਿਰੇ ਚੜਾਇਆ ਹੋਇਆ ਆ।
ਉਹ ਮੈਨੂੰ ਪਤਾ ਇਹਦਾ ਕਿੰਨਾ ਕੁ ਦਿਮਾਗ ਆ।
ਨਹੀਂ, ਤੁਹਾਨੂੰ ਆਂਦਾ ਆ?
ਹਾਂਜੀ, ਆਂਦਾ ਸਾਨੂੰ।
ਤੁਹਾਡੀਆਂ ਫਿਰ ਤੁਸੀਂ ਹਲਵਾਈ ਸੀਗੇ? ਤੁਸੀਂ ਮੈਨੂੰ ਹਲਵਾਈਆਂ ਦੀ ਕੁੜੀ ਦੱਸਦੇ ਆ। ਉਹ ਤੁਸੀਂ ਹਲਵਾਈ ਸੀ ਜਿਹੜਾ ਉਹਨਾਂ ਨੂੰ ਆਂਦਾ ਆ?
ਦੇਖ ਦੇਖ
ਔਰ
ਸਿੱਖਿਆ ਵੀ ਸਾਰਾ ਕੁਝ ਆ ਜਾਂਦਾ ਆ, ਸਿੱਖਿਆ।
ਕਿੱਦਾਂ ਬੋਲਦੀ ਭਾਜੀ ਦੇ ਮੋਹਰੇ।
ਅਕਲ ਆ ਉਹਨਾਂ ਨੂੰ ਸਬਜ਼ੀ ਬਣਾਉਣ ਦੀ, ਸਾਰੀ ਅਕਲ ਵਾ। ਅਗਲੀਆਂ ਨੈਟ ਤੋਂ ਕੱਢ ਲੈਂਦੀ ਆ ਇੱਕ ਮਿੰਟ ਦੇ ਵਿੱਚ, ਤੂੰ ਤਾਂ ਇੰਨੀ ਜੋਗੀ ਵੀ ਨਹੀਂ ਗੀ।
ਭਾਬੀ ਮੇਰੀ ਗੱਲ ਸੁਣ, ਉਹ ਚ ਮੰਤਰ ਪੜ੍ਹਨੇ ਆ ਸ਼ਾਹੀ ਪਨੀਰ ਚ? ਜਿੱਦਾਂ ਉਹ ਦੂਜੀਆਂ ਸਬਜ਼ੀਆਂ ਨੂੰ ਤੜਕੇ ਲਾਈਦੇ, ਉਦਾਂ ਹੀ ਲਾਈਦਾ ਉਹਨੂੰ।
ਫਿਰ ਪੂਜਾ, ਤੁਸੀਂ ਆਪ ਬਣਾ ਲਿਓ ਜੇ ਤੁਹਾਨੂੰ ਆਂਦਾ ਆ ਤਾਂ।
ਲੈ
ਨਹੀਂ, ਜੇ ਅਸੀਂ ਆਪੇ ਖਾਣਾ ਹੁੰਦਾ ਫਿਰ ਤੈਨੂੰ ਕਾਹਤੇ ਕਹਿੰਦੇ ਅਸੀਂ?
ਚੱਲ ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ ਇਹਨੂੰ, ਮੈਂ ਆਪੇ ਲੈ ਆਉਂਗਾ ਪੈਕਿੰਗ ਕਰਾ ਕੇ ਬਾਹਰੋਂ। ਉਹ ਤੁਸੀਂ ਦੱਸੋ ਕਿਹੜੀ ਸਬਜ਼ੀ ਖਾਣੀ ਆ? ਛੱਡੋ ਬਾਰ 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 ਕੀ ਖਾਣਾ ਉਹ ਪਨੀਰ ਫੇਰ ਜਿਹੜਾ ਤੁਸੀਂ ਪਹਿਲਾਂ ਹੀ ਇਹ ਕਲੇਸ਼ ਕਰਦੀ ਆ।
ਮੈਂ ਚੱਲੀ ਆ। ਜਦੋਂ ਤੁਹਾਨੂੰ ਮੇਰਾ ਕੋਲ ਬੈਠਣਾ ਵੀ ਪਸੰਦ ਨਹੀਂ ਹੈਗਾ, ਫਾਇਦਾ ਕੀ ਹੈ? ਜਦ ਦੀਆਂ ਆਈਆਂ ਕਲੇਸ਼ ਹੀ ਕਰੀ ਜਾਂਦੇ ਤੁਸੀਂ, ਕਲੇਸ਼ ਹੀ ਕਰੀ ਜਾਂਦੇ।
ਤੂੰ ਨਹੀਂ ਕਲੇਸ਼ ਕਰਦੀ, ਕਲੇਸ਼ ਦੀ ਜੜ ਵਾ ਜਿਹੜੀ ਪੱਕੀ।
ਨਹੀਂ, ਮੈਂ ਨਹੀਂ ਕਲੇਸ਼ ਕਰਦੀ ਹੈ।
ਭਾਜੀ ਮੈਂ ਸਮਝ ਗਈ ਗੱਲ ਨੂੰ।
ਹਾਂ,
ਕਲੇਸ਼ ਪਤਾ ਕਾਹਦੇ ਲਈ ਕੀਤਾ ਜਾਂਦਾ ਆ? ਟੌਰਚਰ ਤਾਂ ਕਰਦੀ ਆ ਕਿ ਫਟਾਫਟ ਥੱਲੋਂ ਨਿਕਲਣ ਤੇ ਮੈਂ ਘਰੋਂ ਨਿਕਲਾਂ, ਆਪਣੇ ਪੇਕਿਆਂ ਨੂੰ ਜਾਵਾਂ।
ਉਹ ਤਾਂ ਨਹੀਂ ਜਾਂਦੀ ਹੁਣ।
ਪੇਕਿਆਂ ਤਾਂ ਅਸੀਂ ਜਾਣ ਦੇਣਾ ਹੀ।
ਹਾਂ
ਭਾਬੀ ਗੱਲ ਸੁਣ ਲੈ ਇੱਕ।
ਹਾਂ, ਪੇਕਿਆਂ ਤੇ ਜਾਣਾ ਹੈ,
ਚੱਲ ਮੈਂ ਨਹੀਂ ਜਾਂਦੀ ਹੁਣ, ਮੈਂ ਕਿੱਦਾਂ ਕਵਾਂ? ਪੈਰੀ ਹੱਥ ਲਾ ਦੇਵਾਂ ਤੁਹਾਡੇ? ਮੈਂ ਤੁਹਾਨੂੰ ਕਹਿ ਤਾਂ ਦਿੱਤਾ ਮੈਂ ਨਹੀਂ ਜਾਂਦੀ।
ਜਾਣ ਨਹੀਂ ਦੇਣਾ, ਜਾ ਚੱਲ ਕਿੱਦਾਂ ਜਾਊਗੀ? ਬੈਠੋ ਤੁਸੀਂ ਆਰਾਮ ਨਾਲ।
ਕੁੜੀ ਨੂੰ ਵੀ ਸਮਝਾ ਦੀ, ਕਿਤੇ ਨੀ ਮਾਮੇ ਮੂਮੇ ਨੇ ਮਿਲਣ ਜਾਣਾ ਇਹਨੇ।
ਜਾਣਾ ਨਹੀਂ, ਮੇਰੇ ਕਹਿਣ ਤੋਂ ਬਿਨਾਂ ਚੱਲ ਜਾਊਗੀ ਆ?
ਕੁੜੀ ਨੇ ਵਿਚਾਰੀ ਨੇ ਮੇਰੇ ਨਾਲ ਹੀ ਜਾਣਾ, ਕੱਲੀ ਚੱਲੀ ਆ ਦੱਸ।
ਹਾਂ, ਜਾ ਕੇ ਦੇਖ ਲਓ ਫੇਰ।
ਆਹੋ, ਜਿੱਦਾਂ ਬੋਲਦੀ ਸੀ ਵੀ ਅਸੀਂ ਆ ਜਾਣਾ ਘੰਟੇ ਦੇ ਵਿੱਚ।
ਕੋਈ ਨਹੀਂ, ਨਹੀਂ ਜਾਂਦੀਆਂ ਅਸੀਂ।
ਜਾਂਦੀਆਂ ਨਹੀਂ ਹੈਗੀਆਂ। ਕੋਈ ਨਹੀਂ, ਮੈਂ ਸਬਜ਼ੀ ਬਾਹਰੋਂ ਪੈਕਿੰਗ ਕਰਵਾ ਲਿਆਉਂਗਾ, ਜਿਹੜੀ ਵੀ ਤੁਸੀਂ ਕਹੋਗੇ ਨਾ ਮੈਂ ਕੋਈ ਲੈ ਆਉਂਗਾ। ਛੱਡੋ ਇਹਨੂੰ, ਮੋਟੇ ਦਿਮਾਗ ਦੀ ਆ।
ਨਾ ਕੋਈ ਨਹੀਂ ਭਾਜੀ, ਨਾ ਤੁਸੀਂ ਕੋਈ।
ਸ਼ਾਹੀ ਪਨੀਰ ਬਣਾਉਂਦੀ ਬਣਾਉਂਦੀ ਇਹਨੇ ਕੋਈ ਹੋਰ ਹੀ ਨਾ ਪਨੀਰ ਬਣਾ ਦੇਵੇ। ਚਲੋ ਪੂਜਾ, ਪੈਸੇ ਚੱਕ ਲਓ ਤੇ ਆਪਣੇ ਪਾ ਲਓ ਬੈਗ 'ਚ ਤੇ ਉੱਧਰ ਬਹਿੰਦੇ ਆ ਅੰਦਰ।
ਠੀਕ ਆ ਭਾਜੀ।
ਆਹੋ, ਆ ਜਾਓ ਉੱਧਰ। ਤੇ ਮੈਂ ਤੁਹਾਡੇ ਲਈ ਲੈ ਕੇ ਆਇਆ ਸ਼ਾਹੀ ਪਨੀਰ ਹੈ, ਪੈਕਿੰਗ ਕਰਾ ਲਿਆ ਮੈਂ, ਤੁਸੀਂ ਬੈਠੋ ਜਾਤੇ। ਠੀਕ ਹੈ ਪੁੱਤ, ਚਲ ਮੈਂ ਆਇਆ।
ਠੀਕ ਆ ਭਾਜੀ, ਠੀਕ ਆ।
ਪ੍ਰੀਤ,
ਹਾਂਜੀ,
ਮੈਂ ਲੰਮੇ ਪੈਣ ਲੱਗੀ, ਮੇਰਾ ਸਿਰ ਬਹੁਤ ਦੁਖਦਾ ਆ।
ਕਰ ਲਓ ਘੜੀ ਆਰਾਮ।
ਹੋਰ ਕੀ, ਹਰ ਸਾਲ ਮੇਰੇ ਨਾਲ ਤਾਂ ਆਹੀ ਕਲੇਸ਼ ਰਿਹਾ। ਜਾਇਆ ਹੀ ਨਹੀਂ ਕਰਨਾ, ਮੈਂ ਛੱਡੇ ਦੇਣੀ ਹੁਣ, ਬੰਨਿਆ ਹੀ ਨਹੀਂ ਕਰਨੀ।
ਹੁਣ ਅੰਦਰ ਪੈ ਗਈ ਮਹਾਰਾਣੀ, ਸਿਰ ਦੁਖਦਾ ਆ।
ਉਹ ਤਾਂ ਪੈਣਾ ਹੀ ਸੀਗਾ ਅੰਦਰ।
ਮੈਨੂੰ ਲੱਗਦਾ ਸਿਰ ਦੁਖਣ ਦੇ ਨਾਲ ਚੱਕਰ ਵੀ ਆਉਂਦੇ ਹੋਣੇ।
ਆਹੋ, 21-21 ਹਜ਼ਾਰ ਦਿੰਦਿਆਂ ਨੂੰ ਭਾਜੀ ਨੇ ਦੇਖ ਲਿਆ।
ਆਹੋ ਆਹ, ਜੇ ਅਸੀਂ 4-4 5-500 ਲਾ ਕੇ ਵੀ ਆਉਂਦੀਆਂ ਆ ਤਾਂ ਪੈਸੇ ਵੀ ਮੋਟੇ ਬਣਦੇ ਆ। ਹੈਂ, ਉਹ ਦੇਖ ਕਿੱਦਾਂ ਸੜਦੀ।
4-4 ਮਹੀਨਿਆਂ ਦੀ ਪਾਕਟ ਮਨੀ ਬਣ ਗਈ ਆਪਣੀ।
ਹੋਰ ਕੀ। ਮੇਰੀ ਗੱਲ Sunita ਸੁਣ, ਸਾਨੂੰ ਤਾਂ ਪੈਸਿਆਂ ਨਾਲ ਮਤਲਬ ਆ। ਇਹ ਇੱਥੇ ਕੌਣ ਰਿਸ਼ਤਾ ਨਿਭਾਉਣ ਆਉਂਦਾ ਆ? ਸਾਨੂੰ ਤਾਂ ਇੱਥੇ ਮੋਟੇ ਪੈਸੇ ਮਿਲਦੇ ਆ। ਨਾਲੇ ਅੱਜ ਕੱਲ ਪੈਸੇ ਨੂੰ ਸਲਾਮਾਂ ਆ, ਪੈਸਾ ਹੀ ਪ੍ਰਧਾਨ ਆ ਸਾਰੇ ਪਾਸੇ, ਰਿਸ਼ਤਿਆਂ ਦੀ ਕਦਰ ਕੋਈ ਹੈ ਨਹੀਂ।
ਆਹੋ। ਆਹੋ।
ਜੇ ਤੈਨੂੰ, ਮੇਰੀ ਗੱਲ ਸੁਣ, 1000 ਰੁਪਈਆ ਮੈਨੂੰ ਦਵੇ ਭਾਜੀ ਜਾਂ ਤੈਨੂੰ ਦਵੇ, ਤੇਰਾ ਗੁਜ਼ਾਰਾ ਹੁੰਦਾ ਉਹਦੇ ਨਾਲ? ਹੈਂ, ਤੂੰ ਖੁਸ਼ ਹੁੰਨੀ ਆ?
ਹੋਰ 1000 ਨੂੰ ਹੀ ਆਉਣਾ ਸੀ ਮੈਂ।
ਹਨਾ? ਮੈਂ ਤਾਂ ਕਦੇ ਵੀ ਨਾ ਪੈਰ ਪਾਵਾਂ। ਪੈਸੇ ਮਿਲਦੇ ਆ ਤਾਂ ਕਰਕੇ ਆਨੀ ਆ ਮੈਂ ਤਾਂ।
ਮੈਂ ਵੀ ਤਾਂ ਹੀ ਆਣੀ ਆ, ਨਹੀਂ ਤਾਂ ਕੌਣ ਆਵੇ।
ਹੋਰ ਕੀ। ਹੁਣ ਸਿਰ ਬੰਨ ਕੇ ਪੈ ਗਈ ਅੰਦਰ, ਡਰਾਮੇ ਕਰਦੀ ਆ।
ਕੋਈ ਨੀ, ਇਹਨੂੰ ਠਾਲਦੇ ਆ ਆਪਾਂ।
ਹੋਰ ਕੀ, ਏਦਾਂ ਦਾ ਕਰਕੇ ਜਾਣਾ ਭਾਜੀ ਬਾਅਦ ਚ ਇਹਨੂੰ ਚੰਗੀ ਤਰ੍ਹਾਂ ਕੱਸੇ, ਅੱਗ ਏਦਾਂ ਦੀ ਲਾ ਕੇ ਜਾਣੀ ਆ।
ਅਸੀਂ ਚੰਗੇ ਹੀ ਡਰਾਮੇ ਕਰਾ ਕੇ ਜਾਂਦੇ ਇਹਦੇ। ਹੂੰ ਹੂੰ
ਇਹਨੂੰ ਵੀ ਪਤਾ ਲੱਗੂਗਾ ਕਿੱਦਾਂ ਕਿਸੇ ਦੀ ਧੀਆਂ ਨਾਲ ਪੰਗਾ ਲਈਦਾ ਹੈ।
ਹੂੰ
Sunita, ਭਾਬੀ ਦਾ ਪੇਕੇ ਜਾਣ ਦਾ ਤਾਂ ਟਾਈਮ ਨਿਕਲ ਗਿਆ, ਬੱਸ ਲੰਘ ਗਈ।
ਹੂੰ।
ਮੈਂ ਕਿਹਾ ਇਹਨਾਂ ਚਿੰਜੜੀ ਛੇੜੀਏ ਭਾਜੀ ਦੇ ਆਉਣ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਅਸੀਂ ਤਾਂ ਅੱਗ ਲਾ ਕੇ ਨਿਕਲ ਜਾਣਾ, ਆਪੇ ਭਾਜੀ ਨਜਿੱਠੂ ਫਿਰ ਇਹਦੇ ਨਾਲ ਇਹਨੂੰ।
ਆਹੋ। ਸਰਵਿਸ ਕਰੂਗਾ ਬਾਅਦ ਚ ਚੰਗੀ ਤਰ੍ਹਾਂ।
ਹਾਂ, ਅਸੀਂ ਤਾਂ ਰੋਣ ਦੇ ਡਰਾਮੇ ਕਰਕੇ ਨਿਕਲ ਜਾਣਾ। Sunita ਉੱਠ, ਭਾਜੀ ਦੇ ਆਉਣ ਤੋਂ ਪਹਿਲਾਂ ਹੀ ਸ਼ੁਰੂ ਕਰ ਦਈਏ ਡਰਾਮਾ।
ਚੱਲ।
ਭਾਜੀ ਨੂੰ ਵੀ ਪਤਾ ਲੱਗੇ ਆ ਕੇ ਕਿ ਕੀ ਕੁਛ ਲੱਛਣ ਕਰਦੀਆਂ ਸਾਡੇ ਨਾਲ ਮਾਵਾਂ ਧੀਆਂ।
ਸਾਡੇ ਨਾਲ, ਆਹੋ।
ਚੱਲ, ਕਿੱਦਾਂ ਮਹਾਰਾਣੀ ਅੰਦਰ ਲੰਮੀ ਪਈ ਹੈ।
ਦੇਖ ਤਾਂ ਸਹੀ ਕਿੱਦਾਂ ਮਹਾਰਾਣੀ ਪੈ ਗਈ ਹੈ।
ਕਿੱਦਾਂ ਨਹੀਂ, ਅਸੀਂ ਬਾਹਰ ਬੈਠੀਆਂ ਆ, ਆਪ ਤੁਸੀਂ ਮਹਾਰਾਣੀਆਂ ਅੰਦਰ ਬੈਠੀਆਂ ਆ। ਹਾਂ, ਇੱਜ਼ਤ ਕਰਦੀਆਂ ਤੁਸੀਂ ਰਿਸ਼ਤੇਦਾਰ ਆਏ ਦੀਆਂ।
ਮੰਮੀ ਦਾ ਸਿਰ ਦੁਖਦਾ ਸੀ ਤਾਂ ਕਰਕੇ।
ਸਾਨੂੰ ਤਾਂ ਲੱਗਾ ਵਾਸ਼ਰੂਮ ਗਈ ਉਹ ਭਾਬੀ।
ਇਹ ਭਾਬੀ, ਉੱਠ ਕੇ ਸਾਨੂੰ ਚਾਹ ਬਣਾ ਕੇ ਦੇ, ਇੱਥੇ ਡਰਾਮੇ ਨਾ ਕਰ ਪੈ ਕੇ।
ਸਿਰ ਦੁਖਦਾ ਵਾ ਸਾਡਾ।
ਪਰ ਰਹਿਣ ਦੋ ਮੰਮੀ ਨੂੰ, ਕੋਈ ਮੈਂ ਬਣਾ ਦਿੰਦੀ ਚਾਹ।
ਅਸੀਂ ਨੀ ਤੇਰੇ ਹੱਥ ਦੀ ਚਾਹ ਪੀਣੀ।
ਅਸੀਂ ਭਾਬੀ ਦੇ ਹੱਥ ਦੀ ਪੀਣੀ ਆ ਚਾਹ, ਤੇਰੀ ਤਾਂ ਕੱਚੀ ਪੱਕੀ ਬਣਨੀ ਆ।
ਇੰਨੀ ਮਾੜੀ ਵੀ ਨਹੀਂ ਮੈਂ ਬਣਾ ਦੀ, ਪਕੌੜੇ ਵੀ ਮੈਂ ਹੀ ਬਣਾਏ।
ਅਸੀਂ ਗੁੜ ਵਾਲੀ ਚਾਹ ਪੀਣੀ ਆ।
ਉਦਾਂ ਦੀ ਸਫਾਈ ਹੋਣੀ ਜਿੱਦਾਂ ਦਾ ਸ਼ਾਹੀ ਪਨੀਰ ਭਾਬੀ ਨੂੰ ਆਉਂਦਾ ਆ।
Sunita ਨਾ ਬੋਲੋ, ਮੇਰਾ ਸਿਰ ਬਹੁਤ ਦੁਖਦਾ, ਮੈਨੂੰ ਪੈ ਲੈਣ ਦਿਓ।
ਤੇ ਅਸੀਂ ਕੀ ਕਰੀਏ, ਸਿਰ ਦੁਖਦਾ ਤਾਂ ਭਾਬੀ।
ਤੁਸੀਂ ਆਪ ਬਣਾ ਲਓ ਚਾਹ।
ਭਾਬੀ ਡਰਾਮੇ ਨਾ ਬਾਹਲੇ ਕਰ, ਪਤਾ ਮੈਨੂੰ ਤੂੰ ਕਾਹਤੇ ਪਈ ਆ ਇੱਥੇ।
21,000 ਸੁਣ ਕੇ ਤੇਰਾ ਦਿਮਾਗ ਵੀ ਚੱਲਣ ਬੰਦ ਹੋ ਗਿਆ।
ਉਹ ਕਾਹਨੂੰ ਦੱਸ 21,000 21,000, ਮੈਂ ਨੀ ਪੈਸੇ ਮਗਰ ਜਾਂਦੀ, ਤੁਸੀਂ ਜਾਂਦੀਆਂ ਪੈਸੇ ਪਿੱਛੇ। ਮੇਰਾ ਤਾਂ ਸਿਰ ਦੁਖਦਾ ਸੀ, ਸਵੇਰ ਦੀ ਮੈਂ ਥੱਕੀ ਆ, ਮੈਨੂੰ ਪੈ
ਤੇ ਉੱਠ
ਅਸੀਂ ਕਾਹਨੂੰ ਜਾਂਦੇ
ਲੈਣ।
ਕੇ ਚਾਹ ਬਣਾ ਕੇ ਦੇ ਸਾਨੂੰ।
21,000 ਦੇ ਮਗਰ, ਅਸੀਂ ਭਰਾ ਦੇ Rakhdi ਬੰਨਣ ਆਣੀ ਆ।
ਮੇਰੇ ਤੋਂ ਬਣਨੀ ਨੀ, ਮੇਰਾ ਸਿਰ ਬਹੁਤ ਦੁਖਦਾ। ਪ੍ਰੀਤ ਤੂੰ ਬਣਾ ਦੇ ਪੁੱਤ।
ਮੈਂ ਕਹੀ ਜਾਨੀ, ਉਹ ਮੰਨਦੇ ਨੀ।
ਹਾਂ, ਮੇਰਾ ਸਿਰ ਦੁਖਦਾ।
ਭਾਬੀ ਉੱਠਦੀ ਨਹੀਂ, ਕਿੱਦਾਂ ਢੀਠ ਹੋ ਕੇ ਪਈ ਆ।
ਕੋਈ ਨੀ, ਮੈਂ ਬਣਾ ਦਿੰਦੀ ਚਾਹ।
ਅਸੀਂ ਨਹੀਂ ਪੀਣੀ, ਉੱਦੇ ਵਾਲ ਕੇ ਲਿਆ ਦੇਣੀ ਕੱਚੀ ਜਿਹੀ ਚਾਹ ਸਾਨੂੰ।
ਇਹ ਪੂਜਾ ਸੁਣ ਮੇਰੀ ਗੱਲ, ਮੈਂ ਸਭ ਕੁਝ ਕੁੜੀ ਨੂੰ ਸਿਖਾਇਆ ਆ।
ਭਾਬੀ ਗੁੜ ਵਾਲੀ ਚਾਹ ਪੀਣੀ, ਉੱਠ ਭਾਬੀ, ਉੱਠ ਖੜ।
ਨਹੀਂ, ਲੈ ਮੈਂ ਹਾਂ।
ਓਹੋ ਦੱਸ।
ਤੂੰ ਕਦ ਨਹੀਂ ਹੈਗੀ ਤੂੰ ਹੈਂ?
ਹੈ ਕਿੰਨੀ ਬੇਸ਼ਰਮ ਆ।
ਬੋਲਦੀ ਨਹੀਂ ਹੈਗੀ।
ਉਹ ਸਾਰਾ ਕੁਝ ਕੁੜੀ ਨੂੰ ਸਿਖਾਇਆ ਆ, ਤੁਸੀਂ ਤਾਂ ਏਦਾਂ ਕਰਦੀਆਂ ਆ।
ਅਸੀਂ ਨਹੀਂ ਉਹਦੇ ਹੱਥ ਦੀ ਪੀਣੀ।
ਤੇਰੇ ਹੱਥ ਦੀ ਚਾਹ ਪੀਣੀ।
ਮੇਰੀ ਗੱਲ ਸੁਣੋ, ਆ ਕਿੱਦਾਂ ਗਿਆ ਖਿੱਚਣ ਦਾ? ਤੁਸੀਂ ਤੇ ਜ਼ਬਰਦਸਤੀ ਕਰਦੇ ਪਏ ਆ, ਇਹ ਕੋਈ ਕੰਮ
ਮੂੰਹ ਬੰਦ ਰੱਖ ਤੂੰ।
ਤੂੰ ਤਾਂ ਆਪਣੀ ਜ਼ਬਾਨ ਬੰਦੇ ਹੀ ਰੱਖ।
ਹੁੰਦਾ ਆ? ਕੋਈ ਨਹੀਂ, ਆਉਣ ਦੋ ਪਾਪਾ ਨੂੰ, ਮੈਂ ਦੱਸਦੀ ਆ।
ਤੂੰ ਕਿਉਂ ਬੋਲਦੀ ਆ? ਥੱਪੜ ਮਾਰੂੰਗੀ ਮੈਂ।
ਉਹ ਚੱਲ ਕਲੇਸ਼ ਨਾ ਕਰੋ, ਮੈਂ ਬਣਾ ਦਿੰਨੀ ਆ, ਐਵੇਂ ਬੋਲੀ ਜਾਂਦੀ ਆ ਤੁਸੀਂ।
ਮੈਂ ਪਹਿਲੇ ਤੋਂ ਇੰਨਾ ਕਲੇਸ਼ ਕਾਹਤੇ ਕਰਦੀ ਆ?
ਇਹਨੇ ਆਪਣੀ ਸੁਥਰੀ ਚੰਗੀ ਤਰ੍ਹਾਂ ਸਿਖਾਣੀ ਆ ਅੱਜ ਸਾਡੇ ਕੋਲੋਂ, ਇਦਾਂ ਨਹੀਂ ਸੂਤ ਆਣਾ ਹੈਗਾ।
Sunita, ਏਦਾਂ ਨਾ ਬੋਲੋ ਬਾਰ-ਬਾਰ, ਐਵੇਂ ਚੰਗਾ ਨਹੀਂ ਹੁੰਦਾ।
ਲੈ,
ਤੁਸੀਂ ਆਜ਼ਾਦੀਆਂ ਆਈਆਂ ਆਜ਼ਾਦੀਆਂ ਕਲੇਸ਼ ਕਰੀ ਜਾਂਦੀਆਂ, ਅੱਧਾ ਸਿਰ ਤਾਂ ਤੁਸੀਂ ਦਿਖਾਇਆ ਹੈ।
ਤੁਸੀਂ ਕਿਹੜਾ ਘੱਟ ਆ ਸਾਡੇ ਨਾਲ?
ਨਹੀਂ ਭਾਬੀ, ਇਹਨੂੰ ਪਹਿਲਾਂ ਬੋਲਣਾ ਤਾਂ ਸਿਖਾ, ਕਿੱਦਾਂ ਜਵਾਨ ਚਲਾਉਂਦੀ ਆ। ਜੇ ਤੁਸੀਂ ਹੱਥ ਚਲਾ ਕੇ ਕਰੋਗੇ, ਹੋਰ ਤੁਹਾਨੂੰ ਹੁਣ ਹਾਰ ਪਾਣੇ ਆ।
ਨਹੀਂ
ਨਹੀਂ, ਇਹ ਬੋਲਦੀ ਕਿੱਦਾਂ ਆ? ਇਹਨੂੰ ਬੋਲਣਾ ਤਾਂ ਸਿਖਾ ਲਓ।
ਬੋਲਣਾ ਹੀ ਸਿਖਾ ਲਿਆ ਆ ਇਹਨੂੰ ਭਾਬੀ ਨੇ।
ਨਹੀਂ, ਜਦ ਹੁਣ ਤੁਸੀਂ ਏਦਾਂ ਕਰੋਗੇ ਜ਼ਬਰਦਸਤੀ, ਉਹ ਬੋਲੂਗਾ। ਨਿਆਣਾ ਦੱਸ ਦੇਖ ਕੇ ਮਾਂ ਮਾਂ ਨਾਲ ਏਦਾਂ ਕਰਦੀਆਂ।
ਅਕਸਰ ਨੂੰ ਅਸੀਂ ਭੂਆ ਲੱਗਦੀਆਂ ਉਹਦੀਆਂ, ਅਸੀਂ ਦੁਸ਼ਮਣ ਨਹੀਂ ਹੈਗੀਆਂ ਜਿਹੜਾ ਇੰਨੀ ਜ਼ਬਾਨ ਚਲਾਈ
ਅਸੀਂ ਵੀ ਇਸ ਘਰ ਦੀਆਂ ਕੁਛ ਲੱਗਦੀਆਂ ਆ।
ਤੇ ਮੈਂ ਵੀ ਤੁਹਾਡੀ ਭਤੀਜੀ ਲੱਗਦੀ, ਤੁਸੀਂ ਕਿੱਦਾਂ ਕਰਦੇ ਆ?
ਹੋ। ਤੂੰ ਥੱਪੜ ਨਾ ਖਾ ਲਈ ਮੈਂ ਤਾਂ। ਨਹੀਂ, ਜਿੱਦਾਂ ਇਹ ਜ਼ਬਾਨ ਖੋਲਦੀ ਆ, ਛਿੱਤਰੇ ਖਾਣੇ ਨੇ।
ਉਹ ਜਿੱਦਾਂ ਮਾਂ ਬੋਲਦੀ ਉੱਦਾਂ ਬੋਲੂਗੀ ਕੁੜੀ ਵੀ ਬਰਾਬਰ।
ਮੈਨੂੰ ਬਖਸ਼ ਦੋ, ਮੈਂ ਬਣਾ ਦਿੰਨੀ ਆ ਚਾਹ।
ਨਹੀਂ ਭਾਬੀ, ਚੁੱਪ ਕਰ ਜਾ।